ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਹ ਦੇਖੋ ਬਾਈ ਜੀ, ਮਿੰਨੀ ਬੱਸ ਹੈ ਜਿਹੜੀ, ਇਹ ਰੋਡ ਤੋਂ ਫਰੀਦਕੋਟ ਜਾਂਦੀ ਹੈ। ਸਵੇਰ ਅੱਠ ਸਾਢੇ ਅੱਠ ਦਾ ਟਾਈਮ ਹੈ। ਆਹ ਦੇਖੋ, ਨੰਬਰ ਵੀ ਆਉਂਦਾ ਤੁਹਾਡੇ ਕੋਲੇ ਸਕਰੀਨ ਤੇ। ਆ ਬੱਚੇ ਜਾ ਰਹੇ ਸਕੂਲ ਨੂੰ, ਵੇ ਕਿਵੇਂ ਲੰਮਕਦੇ ਆ, ਕਿਵੇਂ ਉੱਪਰ ਬੈਠੇ ਆ। ਕੋਈ ਯਾਰ ਧਿਆਨ ਨਹੀਂ ਕਿਸੇ ਦਾ ਇਸ ਪਾਸੇ। ਕੱਲ੍ਹ ਨੂੰ ਕੋਈ ਹਾਦਸਾ ਵਾਪਰ ਜਾਂਦਾ, ਫਿਰ ਫਿਰ ਮੁੜ ਕੇ ਉਹ ਲੀਹਾਂ ਕੁੱਟੀ ਜਾਂਦੇ ਆ ਸੱਪ ਲੰਘੇ ਤੋਂ ਬਾਅਦ। ਬਾਅਦ 'ਚ ਲੀਹ ਕੁੱਟਣ ਤੇ ਹੋ ਜਾਂਦੀ ਸਾਰੀ ਦੁਨੀਆ, ਪ੍ਰਸ਼ਾਸਨ ਵੀ ਹੋ ਜਾਂਦਾ। ਹੁਣ ਪ੍ਰਸ਼ਾਸਨ ਨੂੰ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ। ਆਹ ਦੇਖੋ, ਹਾਰਨ ਵੀ ਇਹਨਾਂ ਨੇ ਦੂਜੇ ਵੱਡੇ ਹਾਰਨ ਲਾਏ ਆ। ਮੈਂ ਦੋ ਸਾਲ ਹੋ ਗਏ ਸ਼ਿਕਾਇਤ ਕੀਤੀ ਸੀਗੀ ਡੀ ਸਾਹਿਬ ਨੂੰ, ਕੋਈ ਇਹਨਾਂ ਦੇ ਹੱਲ ਨਹੀਂ ਹੋਇਆ। ਆਹ ਦੇਖੋ, ਤੁਸੀਂ ਦੇਖ ਸਕਦੇ ਹੋ, ਇਹ ਜਾ ਰਹੇ ਆ ਪੜ੍ਹਨ ਘਗਿਆਣੇ। ਇੱਥੋਂ ਸ਼ਿਮਰੇ ਵਾਲਿਓਂ ਬੱਸ ਚੱਲੀ ਹੈ, ਘਗਿਆਣੇ ਨੂੰ ਜਾ ਰਹੀ ਹੈ, ਅਸੀਂ ਮਗਰ ਹੈ। ਦੇਖੋ ਬੱਚੇ, ਛੋਟੇ ਛੋਟੇ ਬੱਚੇ ਆ, ਜੇ ਮਾੜਾ ਜਿਹਾ ਹੋਆ ਪੈ ਜੇ, ਕੋਈ ਹੱਥ ਛੁੱਟ ਜੇ ਜਾਂ ਜਾਂਦੀ ਹੋ ਜੇ, ਫਿਰ ਮਗਰੋਂ ਆ ਕੇ ਇੱਥੇ ਸਾਰੇ ਖੜੇ ਹੋ ਜਾਣਗੇ। ਪਹਿਲਾਂ ਕੋਈ ਧਿਆਨ ਨਹੀਂ ਕਰਦਾ। ਦੇਖੋ, ਕੋਈ ਪੰਚਾਇਤ ਨਹੀਂ ਧਿਆਨ ਕਰਦੀ। ਇਸ ਪਿੰਡ ਦੀ ਪੰਚਾਇਤ ਵੀ ਹੈਗੀ ਗਾ, ਘਗਿਆਣੇ ਦੀ ਵੀ ਹੈਗੀ ਹੈ। ਡੋੜ ਤੋਂ ਚੱਲੇ ਇਹ, ਡੋੜ ਤੋਂ ਕੁਛ ਬੈਠੇ, ਕੁਛ ਸ਼ਿਮਰੇ ਵਾਲੇ ਤੋਂ। ਉਹਨਾਂ ਨੇ ਘਗਿਆਣੇ ਉਤਰਨਾ ਜਾ ਕੇ। ਦੇਖੋ ਤੁਸੀਂ ਹਾਲ ਦੇਖੋ। ਆਹ ਨੰਬਰ ਤੁਹਾਡੇ ਕੋਲੇ ਆਈ ਜਾਂਦਾ, ਬੱਸ ਦਾ ਵੀ ਆਈ ਜਾਂਦਾ ਹੋਣਾ। ਜੇ ਤੇ ਕੋਈ ਕਾਰਵਾਈ ਕਰਨੀ ਹੋਵੇ, ਜਦੋਂ ਮਰਜ਼ੀ ਕਰ ਸਕਦੇ ਆ। ਠੀਕ ਹੈ ਜੀ, ਧਿਆਨ ਕਰੋ ਯਾਰ, ਐ ਨਾ ਇੰਨੀ ਗੱਡੀ ਚੱਲਦੀ ਆ ਜਮਾਂ ਹੀ। ਲੈ ਦੱਸੋ ਕਿੰਨੀ ਫਾਸਟ ਜਾ ਰਹੀ ਆ। ਮੈਂ ਲਿੰਕ ਰੋਡ ਹੈ, ਲਿੰਕ ਰੋਡ ਤੇ ਕਿੰਨੀ ਤੇਜ਼ ਜਾ ਰਹੀ ਆ। ਆ ਸੁਣੋ, ਹਾਰਨ ਤੇ ਹੱਥ ਰੱਖਿਆ ਹੋਇਆ ਡਰਾਈਵਰ ਦਾ, ਕੋਈ ਧਿਆਨ ਨਹੀਂ। ਬੱਚੇ ਬਾਰੀ 'ਚ ਲਮਕੀ ਜਾਂਦੇ, ਉੱਤੇ ਬੈਠੇ ਆ, ਕੋਈ ਡਾਹਣਾ ਵੱਜ ਗਿਆ। ਆ ਪਿੱਛੇ ਜੇ ਹਾਦਸਾ ਹੋਇਆ, ਦੇਖੋ ਤੁਸੀਂ, ਤਿੰਨ ਬੱਚੇ ਡਿੱਗ ਕੇ ਵਿਚਾਰੇ ਮੁਕਤਸਰ ਸਾਹਿਬ ਪੂਰੇ ਹੋ ਗਏ। ਆਹ ਦੇਖੋ ਬਈ, ਧਿਆਨ ਕਰੋ ਜ਼ਰੂਰ। ਡੀ ਸਾਹਿਬ, ਤੁਸੀਂ ਵੀ ਧਿਆਨ ਕਰੋ, ਇਕੱਲਾ ਅੱਗ ਦੇ ਵੱਲ ਧਿਆਨ ਨਾ ਰੱਖੋ। ਆਹ ਦੇਖੋ ਕਿਵੇਂ ਜਾ ਰਹੀ, ਕਿੰਨੀ ਫਾਸਟ ਹੈ। ਪਰਾਲੀ ਤਾਂ ਅੱਗ ਲੱਗ ਗਈ ਹੈ, ਬੁੱਝ ਜੂਗੀ, ਪਰ ਜੇ ਇਹ ਕੁਛ ਗੱਲ ਹੋ ਗਿਆ, ਲੱਗ ਗਈ, ਇਹ ਨਹੀਂ ਬੁਝਣੀ ਸਾਰੀ ਉਮਰ ਮਾਂ ਪਿਓ ਦੀ। ਠੀਕ ਹੈ ਜੀ, ਓਕੇ ਬਾਈ, ਓਕੇ ਜੀ, ਸਾਰਿਆਂ ਨੂੰ ਗੁਰਫਤਿਹ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਹ ਦੇਖੋ ਬਾਈ ਜੀ, ਮਿੰਨੀ ਬੱਸ ਹੈ ਜਿਹੜੀ, ਇਹ ਰੋਡ ਤੋਂ ਫਰੀਦਕੋਟ ਜਾਂਦੀ ਹੈ। ਸਵੇਰ ਅੱਠ ਸਾਢੇ ਅੱਠ ਦਾ ਟਾਈਮ ਹੈ। ਆਹ ਦੇਖੋ, ਨੰਬਰ ਵੀ ਆਉਂਦਾ ਤੁਹਾਡੇ ਕੋਲੇ ਸਕਰੀਨ ਤੇ। ਆ ਬੱਚੇ ਜਾ ਰਹੇ ਸਕੂਲ ਨੂੰ, ਵੇ ਕਿਵੇਂ ਲੰਮਕਦੇ ਆ, ਕਿਵੇਂ ਉੱਪਰ ਬੈਠੇ ਆ। ਕੋਈ ਯਾਰ ਧਿਆਨ ਨਹੀਂ ਕਿਸੇ ਦਾ ਇਸ ਪਾਸੇ। ਕੱਲ੍ਹ ਨੂੰ ਕੋਈ ਹਾਦਸਾ ਵਾਪਰ ਜਾਂਦਾ, ਫਿਰ ਫਿਰ ਮੁੜ ਕੇ ਉਹ ਲੀਹਾਂ ਕੁੱਟੀ ਜਾਂਦੇ ਆ ਸੱਪ ਲੰਘੇ ਤੋਂ ਬਾਅਦ। ਬਾਅਦ 'ਚ ਲੀਹ ਕੁੱਟਣ ਤੇ ਹੋ ਜਾਂਦੀ ਸਾਰੀ ਦੁਨੀਆ, ਪ੍ਰਸ਼ਾਸਨ ਵੀ ਹੋ ਜਾਂਦਾ। ਹੁਣ ਪ੍ਰਸ਼ਾਸਨ ਨੂੰ ਕਿਸੇ ਨੂੰ ਕੁਝ ਨਹੀਂ ਪਤਾ ਲੱਗਦਾ।
ਆ ਦੇਖੋ ਹਾਰਨ ਵੀ ਇਹਨਾਂ ਨੇ ਦੂਜੇ ਵੱਡੇ ਹਾਰਨ ਲਾਏ ਆ। ਮੈਂ ਦੋ ਸਾਲ ਹੋ ਗਏ ਸ਼ਿਕਾਇਤ ਕੀਤੀ ਸੀਗੀ ਡੀ ਸਾਹਿਬ ਨੂੰ, ਕੋਈ ਇਹਨਾਂ ਦੇ ਹੱਲ ਨਹੀਂ ਹੋਇਆ। ਆਹ ਦੇਖੋ ਤੁਸੀਂ ਦੇਖ ਸਕਦੇ ਹੋ, ਇਹ ਜਾ ਰਹੇ ਆ ਪੜ੍ਹਨ ਘਗਿਆਣੇ। ਇੱਥੋਂ ਸ਼ਿਮਰੇ ਵਾਲਿਓਂ ਬੱਸ ਚੱਲੀ ਹੈ, ਘਗਿਆਣੇ ਨੂੰ ਜਾ ਰਹੀ ਹੈ, ਅਸੀਂ ਮਗਰ ਹੈ। ਦੇਖੋ ਬੱਚੇ ਛੋਟੇ ਛੋਟੇ ਬੱਚੇ ਆ, ਜੇ ਮਾੜਾ ਜਿਹਾ ਹੋਆ ਪੈ ਜੇ, ਕੋਈ ਹੱਥ ਛੁੱਟ ਜੇ ਜਾਂ ਜਾਂਦੀ ਹੋ ਜੇ, ਫਿਰ ਮਗਰੋਂ ਆ ਕੇ ਇੱਥੇ ਸਾਰੇ ਖੜੇ ਹੋ ਜਾਣਗੇ। ਪਹਿਲਾਂ ਕੋਈ ਧਿਆਨ ਨਹੀਂ ਕਰਦਾ। ਦੇਖੋ ਕੋਈ ਪੰਚਾਇਤ ਨਹੀਂ ਧਿਆਨ ਕਰਦੀ। ਇਸ ਪਿੰਡ ਦੀ ਪੰਚਾਇਤ ਵੀ ਹੈਗੀ ਗਾ, ਘਗਿਆਣੇ ਦੀ ਵੀ ਹੈਗੀ ਹੈ। ਡੋੜ ਤੋਂ ਚੱਲੇ ਇਹ, ਡੋੜ ਤੋਂ ਕੁਛ ਬੈਠੇ, ਕੁਛ ਸ਼ਿਮਰੇ ਵਾਲੇ ਤੋਂ। ਉਹਨਾਂ ਨੇ ਘਗਿਆਣੇ ਉਤਰਨਾ ਜਾ ਕੇ। ਦੇਖੋ ਤੁਸੀਂ ਹਾਲ ਦੇਖੋ। ਆ ਨੰਬਰ ਤੁਹਾਡੇ ਕੋਲੇ ਆਈ ਜਾਂਦਾ, ਬੱਸ ਦਾ ਵੀ ਆਈ ਜਾਂਦਾ ਹੋਣਾ। ਜੇ ਤੇ ਕੋਈ ਕਾਰਵਾਈ ਕਰਨੀ ਹੋਵੇ ਜਦੋਂ ਮਰਜ਼ੀ ਕਰ ਸਕਦੇ ਆ। ਠੀਕ ਹੈ ਜੀ, ਧਿਆਨ ਕਰੋ ਯਾਰ, ਐ ਨਾ ਇੰਨੀ ਗੱਡੀ ਚੱਲਦੀ ਆ ਜਮਾਂ ਹੀ। ਲੈ ਦੱਸੋ ਕਿੰਨੀ ਫਾਸਟ ਜਾ ਰਹੀ ਆ। ਮੈਂ ਲਿੰਕ ਰੋਡ ਹੈ, ਲਿੰਕ ਰੋਡ ਤੇ ਕਿੰਨੀ ਤੇਜ਼ ਜਾ ਰਹੀ ਆ। ਆ ਸੁਣੋ, ਹਾਰਨ ਤੇ ਹੱਥ ਰੱਖਿਆ ਹੋਇਆ ਡਰਾਈਵਰ ਦਾ, ਕੋਈ ਧਿਆਨ ਨਹੀਂ। ਬੱਚੇ ਬਾਰੀ 'ਚ ਲਮਕੀ ਜਾਂਦੇ, ਉੱਤੇ ਬੈਠੇ ਆ, ਕੋਈ ਡਾਹਣਾ ਵੱਜ ਗਿਆ। ਆ ਪਿੱਛੇ ਜੇ ਹਾਦਸਾ ਹੋਇਆ, ਦੇਖੋ ਤੁਸੀਂ, ਤਿੰਨ ਬੱਚੇ ਡਿੱਗ ਕੇ ਵਿਚਾਰੇ ਮੁਕਤਸਰ ਸਾਹਿਬ ਪੂਰੇ ਹੋ ਗਏ। ਆਹ ਦੇਖੋ ਬਈ, ਧਿਆਨ ਕਰੋ ਜ਼ਰੂਰ। ਡੀ ਸਾਹਿਬ ਤੁਸੀਂ ਵੀ ਧਿਆਨ ਕਰੋ, ਇਕੱਲਾ ਅੱਗ ਦੇ ਵੱਲ ਧਿਆਨ ਨਾ ਰੱਖੋ। ਆਹ ਦੇਖੋ ਕਿਵੇਂ ਜਾ ਰਹੀ, ਕਿੰਨੀ ਫਾਸਟ ਹੈ। ਪਰਾਲੀ ਤਾਂ ਅੱਗ ਲੱਗ ਗਈ ਹੈ, ਬੁਝ ਜੂਗੀ, ਪਰ ਜੇ ਇਹ ਕੁਛ ਗੱਲ ਹੋ ਗਿਆ ਲੱਗ ਗਈ, ਇਹ ਨਹੀਂ ਬੁਝਣੀ ਸਾਰੀ ਉਮਰ ਮਾਂ ਪਿਓ ਦੇ। ਠੀਕ ਹੈ ਜੀ, ਓਕੇ ਬਈ, ਓਕੇ ਜੀ, ਸਾਰਿਆਂ ਨੂੰ ਗੁਰਫਤਿਹ।